ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਲੀਡਰ SKM ਸੰਯੁਕਤ ਮੋਰਚਾ ਪੰਜਾਬ। ਹੁਣ ਤੱਕ ਦੀ ਜਿਹੜੀ ਰਿਪੋਰਟ ਆਈ ਹੈ, ਪੰਜਾਬ ਦੇ ਵਿੱਚ 15 ਤੋਂ ਲੈ ਕੇ 18 ਤੱਕ ਜਿਹੜੇ ਵੱਡੇ ਧਰਨੇ ਲੱਗ ਚੁੱਕੇ ਆ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਡੋਡ ਬਾਜਾਖਾਨਾ, ਬਠਿੰਡਾ ਜ਼ਿਲ੍ਹੇ ਦੇ ਵਿੱਚ ਪਿੰਡ ਜੇਠੂਕੇ, ਬਰਨਾਲਾ ਜ਼ਿਲ੍ਹੇ ਦੇ ਵਿੱਚ ਬੜਬਰ, ਉਦੋਂ ਅੱਗੇ ਭਵਾਨੀਗੜ੍ਹ ਸੰਗਰੂਰ ਜ਼ਿਲ੍ਹੇ ਦੇ ਵਿੱਚ, ਪਟਿਆਲਾ ਜ਼ਿਲ੍ਹੇ ਦੇ ਵਿੱਚ ਜਿਹੜੇ ਗਏ ਨੇ ਲੋਕ ਸਮਾਣਾ, ਉਦੋਂ ਅੱਗੇ ਜਿਹੜਾ ਮੋਹਾਲੀ ਦਾ ਹੈਗਾ ਚੂਨੀ, ਤੇ ਇਵੇਂ ਜਿਵੇਂ ਮਤਲਬ ਦੂਸਰੇ ਜਿਹੜੇ ਮਾਝਾ ਤੇ ਦੁਆਬਾ ਹੈ, ਇਹ 15 ਤੋਂ ਲੈ ਕੇ 18 ਤੱਕ ਧਰਨਿਆਂ ਦੀ ਸਾਡੇ ਕੋਲ ਰਿਪੋਰਟ ਆ ਚੁੱਕੀ ਹੈ। ਅਸੀਂ ਬੇਨਤੀ ਕਰਾਂਗੇ ਕਿ ਇਹ ਸੰਯੁਕਤ ਮੋਰਚੇ ਦੇ ਜਿਹੜੇ ਲੀਡਰ ਹੈ, ਤਕਰੀਬਨ ਇੱਕ ਦੋ ਨੂੰ ਛੱਡ ਕੇ ਸਾਰਿਆਂ ਨਾਲ ਮੇਰਾ ਲਿੰਕ ਆ। ਇਹ ਧਰਨੇ ਦਿਨ ਰਾਤ ਚੱਲਣਗੇ। ਇਹ ਧਰਨੇ ਅਸੀਂ ਇਸ ਕਰਕੇ ਨਹੀਂ ਸੀ ਲਾਏ ਕਿ ਸਾਡੇ ਬੰਦੇ ਛੱਡੋ। ਬੰਦੇ ਛੱਡਣ ਨਾ ਛੱਡਣ, ਇਹ ਸਰਕਾਰ ਦੀ ਮਰਜ਼ੀ ਹੈ। ਅਸੀਂ ਧਰਨੇ ਲਾਏ ਸੀ ਕਿ ਜਿਹੜੀ ਪੰਜਾਬ ਸਰਕਾਰ ਨੇ ਵਿੱਚ ਵਿਚਾਲੇ ਗੱਲਬਾਤ ਛੱਡੀ ਹੈ, ਉਹਦਾ ਕੀ ਬਣਦਾ। ਤੇ ਦੂਸਰਾ, ਇਹ ਧਰਨੇ ਆਲ ਇੰਡੀਆ ਸੰਯੁਕਤ ਮੋਰਚੇ ਵੱਲੋਂ ਹੈ। ਆਲ ਇੰਡੀਆ ਸੰਯੁਕਤ ਮੋਰਚੇ ਦਾ ਕੀ ਸੰਦੇਸ਼ ਆਉਂਦਾ ਸਾਨੂੰ ਕੱਲ੍ਹ ਤੱਕ, ਉਹ ਵੀ ਉਡੀਕਾਂਗੇ। ਪੰਜਾਬ ਸਰਕਾਰ ਦਾ ਕੀ ਸੰਦੇਸ਼ ਆਉਂਦਾ ਸਾਨੂੰ, ਉਹ ਵੀ ਅਸੀਂ ਉਡੀਕਾਂਗੇ। ਕਿਸੇ ਵੀ ਵਰਕਰ ਨੇ, ਕਿਸੇ ਵੀ ਲੀਡਰ ਨੇ ਇਹ ਧਰਨਿਆਂ ਦੇ ਵਿੱਚੋਂ ਵਾਪਸ ਜਾਣ ਦੀ ਕੋਸ਼ਿਸ਼ ਨਹੀਂ ਕਰਨੀ। ਤੇ ਅਸੀਂ ਕੱਲ੍ਹ ਨੂੰ 12 ਵਜੇ ਤੋਂ ਬਾਅਦ ਇੱਕ ਸੰਯੁਕਤ ਮੋਰਚੇ ਦੀ ਪੰਜਾਬ ਦੀ ਮੀਟਿੰਗ ਬੁਲਾਵਾਂਗੇ। ਉਹ ਮੀਟਿੰਗ ਕੱਲ੍ਹ ਸ਼ਾਮ ਨੂੰ ਵੀ ਹੋ ਸਕਦੀ ਹੈ ਤੇ ਪਰਸੋਂ 10-11 ਵਜੇ ਵੀ ਹੋ ਸਕਦੀ ਹੈ। ਜਿੰਨਾ ਚਿਰ ਸੰਯੁਕਤ ਮੋਰਚੇ ਦਾ ਫੈਸਲਾ ਨਹੀਂ ਹੁੰਦਾ, ਕਿਸੇ ਅਫਵਾਹਾਂ ਤੇ ਆਧਾਰ ਤੇ ਮਤਲਬ ਇਹ ਗੱਲ ਤੁਹਾਨੂੰ ਨਹੀਂ ਕਰਨੀ ਚਾਹੀਦੀ। ਇੱਕ ਵੀਡੀਓ ਵਾਇਰਲ ਕੀਤੀ ਹੈ ਮਨਜੀਤ ਧਨੇਰ ਨੇ, ਉਹ ਕਿਸੇ ਨਾਲ ਵੀ ਸਾਂਝੀ ਨਹੀਂ ਕੀਤੀ ਹੋਈ। ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਜਿੱਥੇ ਬੈਠੇ ਹੋ, ਉੱਥੇ ਹੀ ਬੈਠੇ ਰਹੋ। ਜੋਗਿੰਦਰ ਉਗਰਾਹਾਂ ਨੂੰ ਰਿਹਾ ਕਰ ਦਿੱਤਾ ਉਹਨਾਂ ਨੇ, ਰਾਜੇਵਾਲ ਨੂੰ ਰਿਹਾ ਕਰ ਦਿੱਤਾ, ਪਰ ਸੈਂਕੜੇ ਹੋਰ ਜਿਹੜੇ ਸਾਡੇ ਕਿਸਾਨ ਜੇਲ੍ਹਾਂ ਦੇ ਵਿੱਚ ਗਏ ਹੋਏ ਨੇ, ਥਾਣਿਆਂ ਦੇ ਵਿੱਚ ਗਏ ਹੋਏ ਨੇ, ਉਹਦਾ ਕੀ ਬਣਦਾ, ਇਹ ਵੀ ਅਸੀਂ ਕੱਲ੍ਹ ਤੱਕ ਦੇਖਾਂਗੇ। ਕਿਸੇ ਵੀ ਲੀਡਰ ਨੇ, ਕਿਸੇ ਵੀ ਆਗੂ ਨੇ ਜਲਦੀ ਨਹੀਂ ਕਰਨੀ। ਜਿੰਨੇ ਸੰਯੁਕਤ ਮੋਰਚੇ ਦੇ ਲੀਡਰ ਹੈ, ਸਾਰਿਆਂ ਨਾਲ ਮੇਰਾ ਤਾਲਮੇਲ ਹੈ, ਕਿਸੇ ਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਪ੍ਰੈਸ ਬਿਆਨ ਅਸੀਂ ਜਾਰੀ ਕਰ ਦਿੱਤਾ ਅੱਜ। ਉਹ ਪ੍ਰੈਸ ਬਿਆਨ ਦੇ ਵਿੱਚ ਵੀ ਸਾਰਾ ਕੁਝ ਜੋ ਮੈਂ ਬੋਲਦਾ, ਇਹੀ ਆਇਆ ਹੋਇਆ। ਜਲਦਬਾਜ਼ੀ ਦੇ ਵਿੱਚ ਕੋਈ ਵੀ ਫੈਸਲਾ ਨਾ ਲਓ। ਜਿੱਥੇ ਵੀ ਬੈਠੇ ਹੋ, ਜਿਹੜੇ ਧਰਨੇ ਵੀ ਤੇ ਬੈਠੇ ਹੋ, ਉੱਥੇ ਹੀ ਡਟੇ ਰਹੋ। ਜਿੰਨਾ ਭਗਵੰਤ ਮਾਨ ਨੇ ਸਾਨੂੰ ਜਲੀਲ ਕੀਤਾ ਤੇ ਅਜੇ ਵੀ ਕਰ ਰਿਹਾ ਉਹ, ਤੇ ਉਹਨੂੰ ਇਹ ਸੋਚਣਾ ਪਊਗਾ ਮੁੜ ਕੇ ਕਿ ਜੋ ਮੈਂ ਕਰ ਰਿਹਾ, ਕੀ ਇਹ ਠੀਕ ਹੈ ਪੰਜਾਬ ਦੇ ਕਿਸਾਨਾਂ ਦੇ ਨਾਲ? ਜਿਹੜੀਆਂ ਵਿਰੋਧੀ ਪਾਰਟੀਆਂ, ਉਹ ਵੀ ਬੋਲ ਰਹੀਆਂ, ਭਾਵੇਂ ਆਪਣੇ ਤੌਰ ਤੇ ਬੋਲ ਰਹੀਆਂ, ਬੋਲਣ ਦੇ ਜੋ ਕੁਛ ਬੋਲਦਾ। ਇਹ ਸੰਯੁਕਤ ਮੋਰਚੇ ਦਾ ਫੈਸਲਾ, ਨਾ ਕਿ ਇੱਕ ਅੱਧੀ ਜਥੇਬੰਦੀ ਦਾ ਫੈਸਲਾ। ਸੋ ਮੈਂ ਬੇਨਤੀ ਕਰੂੰਗਾ ਕਿ ਆਪੋ ਆਪਣੇ ਥਾਈਂ ਡਟੇ ਰਹੋ, ਜਿੱਥੇ ਵੀ ਕੋਈ ਬੈਠਾ ਹੈ। ਰਾਸ਼ਨ ਪਾਣੀ ਤੁਹਾਡੇ ਕੋਲੇ ਹੈ, ਰਾਸ਼ਨ ਪਾਣੀ ਬਣਾਓ, ਰੋਟੀ ਪਕਾਓ, ਆਰਾਮ ਨਾਲ ਪਵੋ।
ਤੇ ਜਿੰਨਾ ਚਿਰ ਸੰਯੁਕਤ ਮੋਰਚੇ ਦਾ ਫੈਸਲਾ ਨਹੀਂ ਹੁੰਦਾ, ਕਿਸੇ ਨੇ ਵੀ ਮਤਲਬ ਇੱਕ ਵਿਅਕਤੀ ਦੇ ਫੈਸਲੇ ਨੂੰ ਮੰਨਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।